ਪਿਆਰੇ ਬੱਚਿਓ, ਪਿਛਲੀ ਵੀਡੀਓ ਦੇ ਵਿੱਚ ਜਿਹੜੀ ਪਾਠ ਪਹਿਲਾ ਜਮਾਤ ਤੀਜੀ ਦੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਇਸ ਪਾਠ ਨੂੰ ਚੰਗੀ ਤਰ੍ਹਾਂ ਪਾਠ ਦੀ ਵਿਆਖਿਆ ਕੀਤੀ ਸੀ। ਉਮੀਦ ਹੈ ਕਿ ਤੁਹਾਨੂੰ ਇਸ ਪਾਠ ਬਾਰੇ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹਦਾ ਪਿਛਲਾ ਅਭਿਆਸ ਕਾਰਜ ਕਰਾਂਗੇ। ਆਹ ਦੇਖੋ, ਪਹਿਲੇ ਪੇਜ ਦੇ ਉੱਤੇ ਪਾਠ ਪਹਿਲਾ ਸਾਡਾ ਘਰ, ਇਹਦੇ ਵਿੱਚ ਦੇਖੋ ਪਾਠ ਪਹਿਲੇ ਤੇ ਇਹਨਾਂ ਨੇ ਕੁਝ ਤਸਵੀਰਾਂ ਦਿੱਤੀਆਂ ਹੋਈਆਂ ਆਪਾਂ ਨੂੰ। ਪਹਿਲੀ ਜਿਹੜੀ ਤਸਵੀਰ ਹੈ, ਇਗਲੂ ਦੀ ਤਸਵੀਰ ਹੈ। ਤਾਂ ਇਹਨੂੰ ਆਪਾਂ ਦੇਖੋ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਆਪਾਂ ਕੀ ਕਹਿੰਦੇ ਆ? ਇਗਲੂ। ਬਟ ਪੰਜਾਬੀ 'ਚ ਆਪਾਂ ਇਹਨੂੰ ਕੀ ਬੋਲਾਂਗੇ? ਬਰਫ਼ ਦਾ ਘਰ। ਠੀਕ ਹੈ, ਬਰਫ਼ ਦਾ ਘਰ। ਉਸ ਤੋਂ ਬਾਅਦ ਜਿਹੜੀ ਅਗਲੀ ਤਸਵੀਰ ਹੈ, ਇਹ ਹੈਗੀ ਹੈ ਝੌਂਪੜੀ, ਜਾਂ ਇਹਨੂੰ ਆਪਾਂ ਕੱਚਾ ਘਰ ਵੀ ਬੋਲ ਸਕਦੇ ਹਾਂ। ਠੀਕ ਹੈ, ਅੱਗੇ ਹੈਗੀ ਹੈ ਦੇਖੋ ਸਮੁੰਦਰੀ ਘਰ। ਜਿਹੜੇ ਲੋਕ ਸਮੁੰਦਰਾਂ ਦੇ ਵਿੱਚ ਰਹਿੰਦੇ ਹੈ ਜਾਂ ਫਿਰ ਸਮੁੰਦਰਾਂ ਦੇ ਆਸੇ-ਪਾਸੇ ਵੀ ਰਹਿੰਦੇ ਹੈ, ਠੀਕ ਹੈ, ਉਨ ਉਹ ਜਿਹੜੇ ਜ਼ਿਆਦਾਤਰ ਜਿਹੜੇ ਹੈਗੇ ਆ ਸਮੁੰਦਰਾਂ ਦੇ ਵਿੱਚ ਕੰਮ ਕਰਦੇ ਆ, ਮੱਛੀਆਂ ਫੜਦੇ ਆ ਜਾਂ ਫਿਰ ਸਮੁੰਦਰੀ ਘਰਾਂ ਦੇ ਵਿੱਚੋਂ ਆਪਣੇ ਫਿਰ ਘਰ ਇਸ ਤਰ੍ਹਾਂ ਬਣਾ ਲੈਂਦੇ ਆ, ਤਾਂ ਉਹਨਾਂ ਨੂੰ ਆਪਾਂ ਕੀ ਬੋਲਦੇ ਆ? ਸਮੁੰਦਰੀ ਘਰ। ਉਸ ਤੋਂ ਬਾਅਦ ਜਿਹੜੀ ਤਸਵੀਰ ਹੈ, ਇਹ ਹੈਗੀ ਹੈ ਪੱਕਾ ਘਰ। ਪੱਕਾ ਘਰ ਵੀ ਲਿਖ ਸਕਦੇ ਹੋ, ਕੱਲਾ ਘਰ ਵੀ ਲਿਖ ਸਕਦੇ ਹੋ, ਕਿਉਂਕਿ ਜਿਹੜਾ ਅੱਜ ਦਾ ਮਨੁੱਖ ਹੈ ਉਹ ਪੱਕੇ ਘਰਾਂ ਦੇ ਵਿੱਚ ਹੀ ਰਹਿੰਦਾ, ਕੱਚਾ ਘਰ ਕਿਸੇ ਦਾ ਵੀ ਨਹੀਂ ਹੈ, ਹੈ ਨਾ? ਤਾਂ ਇਸ ਕਰਕੇ ਆਪਾਂ ਪੱਕਾ ਘਰ ਲਿਖ ਸਕਦੇ ਹਾਂ। ਅੱਗੇ ਦੇਖੋ ਸ਼ਬਦ ਭੰਡਾਰ ਹੋ ਗਏ ਆਪਣੇ। ਸ਼ਬਦ ਭੰਡਾਰ ਵੀ ਆਪਾਂ ਯਾਦ ਕਰਦੇ ਹੁੰਨੇ ਆ। ਆਲਣਾ ਪੰਛੀਆਂ ਦੇ ਰਹਿਣ ਦਾ ਘਰ। ਖੁੱਡ, ਖੁੱਡ ਮਤਲਬ ਡੁੱਡ, ਡੁੱਡ ਦਾ ਮਤਲਬ ਹੈ ਮਿੱਟੀ ਨੂੰ ਪੁੱਟ ਕੇ ਜਿਹੜੀ ਰਹਿਣ ਵਾਲੀ ਚੂਹਾ ਜਗ੍ਹਾ ਬਣਾਉਂਦਾ ਨਾ, ਉਹਨੂੰ ਆਪਾਂ ਕੀ ਬੋਲਦੇ ਹਾਂ? ਖੁੱਡ। ਅੱਗੇ ਹੈਗਾ ਨਿਰਾਲਾ, ਤਾਂ ਨਿਰਾਲਾ ਦਾ ਮਤਲਬ ਹੁੰਦਾ ਹੈ ਅਨੋਖਾ। ਸ਼ੁਰੂ ਕਰਦੇ ਹਾਂ ਆਪਾਂ ਪ੍ਰਸ਼ਨ ਉੱਤਰ। ਪ੍ਰਸ਼ਨ ਪਹਿਲੇ ਦਾ ਜਿਹੜਾ ਊੜਾ ਹੈ, ਬਿਜੜੇ ਦੇ ਘਰ ਨੂੰ ਕੀ ਆਖਦੇ ਹਨ? ਤਾਂ ਆਪਾਂ ਇਹਦਾ ਉੱਤਰ ਲਿਖਾਂਗੇ ਆਲਣਾ, ਤਾਂ ਆਲਣਾ ਟਿਕ ਕਰਾਂਗੇ ਆਪਾਂ। ਅੱਗੇ ਐੜਾ ਪ੍ਰਸ਼ਨ, ਛੱਤਾ ਕੀ ਹੁੰਦਾ ਹੈ? ਤਾਂ ਇਹਦਾ ਆਨਸਰ ਆਪਾਂ, ਇਹਦਾ ਉੱਤਰ ਆਪਾਂ ਟਿਕ ਕਰਾਂਗੇ ਸ਼ਹਿਦ ਦੀਆਂ ਮੱਖੀਆਂ ਦਾ ਘਰ। ਤਾਂ ਆਪਾਂ ਕੱਲੀਆਂ ਮੱਖੀਆਂ ਦਾ ਘਰ ਨਹੀਂ ਕਹਿ ਸਕਦੇ, ਕਿਉਂਕਿ ਮੱਖੀਆਂ ਜਿਹੜੀਆਂ ਹਾਊਸ ਫਲਾਈ ਹੁੰਦੀਆਂ ਹਨਾ, ਘਰਾਂ ਦੇ ਵਿੱਚ ਹੁੰਦੀਆਂ, ਉਹ ਮੱਖੀਆਂ ਬੋਲਦੇ ਆ ਉਹਨਾਂ ਨੂੰ ਆਪਾਂ। ਪਰ ਇਹ ਹੁੰਦੀਆਂ ਸ਼ਹਿਦ ਦੀਆਂ ਮੱਖੀਆਂ, ਜਿਹੜੀਆਂ ਮੱਖੀਆਂ ਸ਼ਹਿਦ ਇਕੱਠਾ ਕਰਦੀਆਂ ਹਨਾ, ਤਾਂ ਇਸ ਕਰਕੇ ਛੱਤਾ ਆਪਾਂ ਸ਼ਹਿਦ ਦੀਆਂ ਮੱਖੀਆਂ ਦੇ ਘਰ ਨੂੰ ਬੋਲਦੇ ਹਾਂ। ਅੱਗੇ ਈੜੀ ਪ੍ਰਸ਼ਨ, ਮਨੁੱਖ ਦਾ ਘਰ ਸਭ ਤੋਂ ਕੀ ਹੈ? ਤਾਂ ਮਨੁੱਖ ਦਾ ਘਰ ਸਭ ਤੋਂ ਕੀ ਹੈ? ਨਿਰਾਲਾ। ਆਪਾਂ ਪੜ੍ਹਿਆ ਕਵਿਤਾ ਦੇ ਵਿੱਚ ਕਿ ਮਨੁੱਖ ਦਾ ਘਰ ਸਭ ਤੋਂ ਨਿਰਾਲਾ ਹੈ। ਅੱਗੇ ਹੈਗਾ ਓਰਲ ਪ੍ਰਸ਼ਨ, ਅਸੀਂ ਆਪਣੇ ਪਰਿਵਾਰ ਨਾਲ ਜਿਸ ਥਾਂ ਤੇ ਰਹਿੰਦੇ ਹਾਂ ਉਸ ਨੂੰ ਕੀ ਆਖਦੇ ਹਨ? ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਉਸ ਨੂੰ ਆਪਾਂ ਕਹਿੰਦੇ ਹਾਂ ਘੱਗਾ ਰਾਰਾ ਘਰ। ਅੱਗੇ ਹੈਗਾ ਜਿਹੜਾ, ਤੁਹਾਡਾ ਘਰ ਕੱਚਾ ਹੈ ਜਾਂ ਪੱਕਾ? ਤਾਂ ਆਪਾਂ ਇਹਦਾ ਉੱਤਰ ਲਿਖਾਂਗੇ ਪੱਕਾ। ਕੱਚਾ ਵੀ ਲਿਖ ਸਕਦੇ ਹਾਂ, ਪਰ ਗੱਲ ਇਹ ਆ ਵੀ ਅੱਜ ਕੱਲ੍ਹ ਜਿਹੜਾ ਹੈਗਾ ਸਮਾਂ, ਇਹ ਸਮੇਂ ਦੇ ਵਿੱਚ ਸਾਰਿਆਂ ਦੇ ਘਰ ਪੱਕੇ ਹੀ ਹੈ, ਤਾਂ ਇਸ ਕਰਕੇ ਫਿਰ ਮੈਂ ਪੱਕਾ ਹੀ ਲਿਖਵਾਇਆ ਹੈ।
ਅੱਗੇ ਈੜੀ, ਤੁਹਾਡੇ ਘਰ ਵਿੱਚ ਕਿੰਨੇ ਕਮਰੇ ਹਨ? ਤਾਂ ਮੈਂ ਇੱਥੇ ਲਿਖਿਆ ਚਾਰ, ਪਰ ਤੁਸੀਂ ਆਪਣੇ ਅਨੁਸਾਰ ਲਿਖ ਸਕਦੇ ਹੋ। ਕਿਸੇ ਦੇ ਘਰ ਦੇ ਵਿੱਚ ਦੋ ਹੁੰਦੇ ਨੇ, ਕਿਸੇ ਦੇ ਘਰ ਦੇ ਵਿੱਚ ਤਿੰਨ ਹੁੰਦੇ ਆ, ਕਿਸੇ ਦੇ ਚਾਰ ਹੁੰਦੇ ਆ। ਅੱਗੇ ਅਗਲਾ ਪ੍ਰਸ਼ਨ, ਤੀਜਾ ਪ੍ਰਸ਼ਨ, ਬਰੈਕਟਾਂ ਵਿੱਚੋਂ ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਆਪਾਂ ਨੂੰ ਆ ਦੋ ਆਪਸ਼ਨਾਂ ਦਿੱਤੀਆਂ ਹੋਈਆਂ, ਆਪਾਂ ਦੋਨਾਂ ਆਪਸ਼ਨਾਂ ਦੇ ਵਿੱਚੋਂ ਇੱਕ ਟਿਕ ਕਰਕੇ ਉੱਥੇ ਭਰ ਦਾਂਗੇ। ਪਹਿਲਾ ਪ੍ਰਸ਼ਨ ਹੈ, ਭੂੰਡਾਂ ਦੇ ਘਰ ਨੂੰ ਆਖਦੇ ਨੇ ਖੱਖਰ, ਤਾਂ ਇਹਦਾ ਉੱਤਰ ਆਊਗਾ ਖੱਖਰ। ਅੱਗੇ ਐੜੀ ਐੜਾ, ਮੱਕੜੀ ਦੇ ਘਰ ਨੂੰ ਡੈਸ਼, ਤਾਂ ਮੱਕੜੀ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਜਾਲਾ। ਅੱਗੇ ਆ ਜਾਓ, ਚੌਥਾ ਜਿਹੜਾ ਪ੍ਰਸ਼ਨ ਹੈ, ਪਾਠ ਅਨੁਸਾਰ ਸਹੀ ਵਾਕ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ ਤੇ ਗਲਤ ਵਾਕ ਦੇ ਸਾਹਮਣੇ ਗਲਤ ਦਾ ਨਿਸ਼ਾਨ ਲਗਾਓ। ਊੜਾ, ਚੂਹੇ ਦੇ ਘਰ ਨੂੰ ਰੁੱਢ ਆਖਦੇ ਹਨ, ਤਾਂ ਇਹ ਬੇਟਾ ਗਲਤ ਹੈ, ਕਿਉਂਕਿ ਇਹ ਕਵਿਤਾ ਦੇ ਅਨੁਸਾਰ ਆਪਾਂ ਪੜ੍ਹਿਆ ਨਾ, ਕਵਿਤਾ ਦੇ ਅਨੁਸਾਰ ਚੂਹੇ ਦੇ ਘਰ ਨੂੰ ਕੀ ਕਹਿੰਦੇ ਆ? ਖੁੱਡ। ਸੱਪ ਦੇ ਘਰ ਨੂੰ ਰੁੱਢ ਕਹਿੰਦੇ ਆ, ਹਨਾ? ਤਾਂ ਇਸ ਕਰਕੇ ਇਹ ਇੱਥੇ ਗਲਤ ਹੋ ਗਿਆ। ਅੱਗੇ ਐੜਾ, ਜਾਲਾ ਮੱਕੜੀ ਦਾ ਘਰ ਹੈ, ਤਾਂ ਇਹ ਸਹੀ ਹੈ, ਤਾਂ ਇਸ ਕਰਕੇ ਆਪਾਂ ਠੀਕਾ ਲਾ ਦਾਂਗੇ। ਅੱਗੇ ਈੜੀ, ਮਨੁੱਖ ਦੇ ਘਰ ਨੂੰ ਘਰ ਆਖਦੇ ਹਨ, ਬਿਲਕੁਲ ਸਹੀ, ਮਨੁੱਖ ਦੇ ਘਰ ਨੂੰ ਆਪਾਂ ਘਰ ਆਖਦੇ ਹਾਂ, ਤਾਂ ਇਸ ਕਰਕੇ ਊੜਾ ਕੀ ਹੈਗਾ? ਗਲਤ, ਐੜਾ ਸਹੀ, ਈੜੀ ਸਹੀ। ਅੱਗੇ ਆ ਗਿਆ ਸ਼ਬਦ ਸੂਝ, ਪੰਜਵਾਂ ਪ੍ਰਸ਼ਨ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਤਾਂ ਆਪਾਂ ਇਹਨਾਂ ਸ਼ਬਦਾਂ ਦੇ ਵਾਕ ਬਣਾਉਣੇ ਆ, ਇਹ ਸ਼ਬਦਾਂ ਨੂੰ ਆਪਾਂ ਵਰਤਦੇ ਹੋਏ ਵਾਕ ਬਣਾਵਾਂਗੇ, ਠੀਕ ਹੈ। ਪਹਿਲੇ ਨੰਬਰ ਤੇ ਹੈ ਆਲਣਾ, ਤਾਂ ਆਲਣਾ ਦਾ ਆਪਾਂ ਆਪਣੇ ਅਨੁਸਾਰ ਕੋਈ ਵੀ ਵਾਕ ਬਣਾ ਸਕਦੇ ਹਾਂ। ਚਿੜੀ ਆਲਣੇ ਵਿੱਚ ਰਹਿੰਦੀ ਹੈ, ਪੰਛੀ ਆਲਣਿਆਂ ਪੰਛੀ ਆਪਣਾ ਆਲਣਾ ਬਣਾ ਕੇ ਰਹਿੰਦਾ ਹੈ, ਹਨਾ? ਕੋਈ ਵੀ ਵਾਕ ਬਣਾ ਸਕਦੇ ਹਾਂ ਆਪਾਂ। ਮੈਂ ਇੱਥੇ ਬਣਾਇਆ ਦੇਖੋ, ਚਿੜੀ ਦਾ ਆਲਣਾ ਵੱਡਾ ਸੀ। ਅੱਗੇ ਹੈਗਾ ਖੁੱਡ, ਤਾਂ ਆਪਾਂ ਇਹਦਾ ਵਾਕ ਬਣਾ ਸਕਦੇ ਹਾਂ, ਚੂਹਾ ਖੁੱਡ ਵਿੱਚ ਰਹਿੰਦਾ ਹੈ। ਅੱਗੇ ਹੈਗਾ ਮੱਕੜੀ, ਮੱਕੜੀ ਜਾਲੇ ਵਿੱਚ ਰਹਿੰਦੀ ਹੈ। ਅੱਗੇ ਹੈਗਾ ਨਿਰਾਲਾ, ਮਨੁੱਖ ਦਾ ਘਰ ਸਭ ਤੋਂ ਨਿਰਾਲਾ ਹੁੰਦਾ ਹੈ। ਤੁਸੀਂ ਆਪਣੇ ਅਨੁਸਾਰ ਵੀ ਵਾਕ ਬਣਾ ਸਕਦੇ ਹੋ ਬੱਚੇ, ਪਰ ਉਹਨਾਂ ਜਿਹੜੇ ਵੀ ਤੁਸੀਂ ਸ਼ਬਦਾਂ ਦੀ ਵਰਤੋਂ ਕਰੋਗੇ, ਜਿਵੇਂ ਵੀ ਤੁਸੀਂ ਵਾਕ ਬਣਾਓਗੇ, ਉਹਦੇ ਵਿੱਚ ਹਰ ਇੱਕ ਸ਼ਬਦ ਦੀ ਮਾਤਰਾ ਦਾ ਹੋਣਾ, ਸਹੀ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਇਸ ਕਰਕੇ ਗਲਤੀ ਨਹੀਂ ਕਰਨੀ, ਤੁਸੀਂ ਕੋਈ ਵੀ ਆਪਣੇ ਅਨੁਸਾਰ ਵੀ ਵਾਕ ਬਣਾ ਸਕਦੇ ਹੋ। ਅੱਗੇ ਵਿਆਕਰਨ ਬੋਧ ਆ ਗਿਆ, ਦੱਸੇ ਅਨੁਸਾਰ ਕਰੋ। ਹੁਣ ਦੇਖੋ, ਪਹਿਲਾਂ ਇਹਨਾਂ ਨੇ ਕਰਕੇ ਦੱਸਿਆ ਆਪਾਂ ਨੂੰ ਜਾਲਾ, ਜਾਲੇ, ਹਨਾ? ਤਾਂ ਇਹਦੇ ਤੋਂ ਪਤਾ ਲੱਗ ਗਿਆ ਕਿ ਇਹ ਬਹੁ ਵਚਨ ਨੇ, ਇੱਕ ਤੋਂ ਆਪਾਂ ਜ਼ਿਆਦਾ ਚੀਜ਼ਾਂ ਬਣਾਉਣੀਆਂ। ਤਾਂ ਇੱਥੇ ਹੈਗਾ ਫਿਰ ਛੱਤਾ, ਤਾਂ ਛੱਤਾ ਦਾ ਆਪਾਂ ਕੀ ਬਣਾਵਾਂਗੇ? ਛੱਤੇ। ਅੱਗੇ ਹੈਗਾ ਆਲਣਾ, ਆਲਣਾ ਦਾ ਆਪਾਂ ਬਣਾਵਾਂਗੇ ਆਲਣੇ। ਅੱਗੇ ਹੈਗਾ ਬਿਜੜਾ, ਤਾਂ ਬਿਜੜਾ ਦਾ ਆਪਾਂ ਬਣਾਵਾਂਗੇ ਬਿਜੜੇ। ਹੁਣ ਦੇਖੋ ਇਹ ਬੇਟਾ ਜਿੱਥੇ ਵੀ ਕੰਨਾ ਲੱਗਿਆ ਹੋਵੇ ਪਿੱਛੇ, ਤਾਂ ਉੱਥੇ ਆਪਾਂ ਕੰਨਾ ਹਟਾ ਕੇ ਲਾਂ ਲਾਉਣੀ ਹੁੰਦੀ ਹੈ, ਠੀਕ ਹੈ। ਇਹੀ ਇੱਕ ਰੂਲ ਹੈ, ਇਹ ਇੱਕ ਨਿਯਮ ਹੈ ਵਿਆਕਰਨ ਦੇ ਵਿੱਚ। ਜਦੋਂ ਆਪਾਂ ਬਹੁਵਚਨ ਬਣਾਉਣੇ ਹੈ, ਰੱਟਾ ਨਹੀਂ ਲਾਉਣਾ ਵੈਸੇ ਆਪਾਂ, ਪਰ ਜਿੱਥੇ ਛੱਤਾ ਲਿਖਿਆ ਦੇਖੋ, ਜੇ ਤੁਹਾਨੂੰ ਸਮਝ ਹੈ ਤਾਂ ਛੱਤਾ ਦਾ ਛੱਤੇ ਬਣ ਗਿਆ, ਪਰ ਥੋੜ੍ਹਾ ਜਿਹਾ ਸੋਚ ਕੇ ਵੀ ਤੁਸੀਂ ਲਗਾਇਆ ਕਰੋ। ਦੇਖੋ ਕੰਨਾ ਲੱਗਿਆ ਤਾਂ ਕੰਨਾ ਹਟਾ ਕੇ ਆਪਾਂ ਕੀ ਲਾਉਣਾ ਹੈ?
ਲਾਂ ਲਾਉਣੀ ਹੈ। ਇਸੇ ਤਰ੍ਹਾਂ ਦੇਖੋ, ਇੱਥੇ ਵੀ ਕੰਨਾ ਲੱਗਿਆ, ਕੰਨਾ ਹਟਾ ਕੇ ਆਪਾਂ ਲਾਂ ਲਾਤੀ। ਇਸੇ ਤਰ੍ਹਾਂ ਇਸ ਤੇ ਲਗਾਈ ਹੈ। ਹੁਣ ਜੇਕਰ ਇੱਧਰ ਗੱਲ ਕਰੀਏ ਆਪਾਂ ਮੱਕੜੀ, ਤਾਂ ਜਿੱਥੇ ਪਿੱਛੇ ਬਿਹਾਰੀ ਲੱਗੀ ਹੈ, ਉੱਥੇ ਹਰ ਇੱਕ ਸ਼ਬਦ ਦੇ ਪਿੱਛੇ ਕੀ ਲੱਗਦਾ? ਆ, ਐੜੇ ਕੰਨਾ ਉੱਤੇ ਬਿੰਦੀ ਆ। ਤਾਂ ਇੱਥੇ ਹੈਗਾ ਮੱਕੜੀ, ਇਹਦਾ ਬਣ ਗਿਆ ਮੱਕੜੀਆਂ। ਇੱਥੇ ਹੈਗਾ ਸ਼ੇਰਨੀ, ਇਹਦਾ ਬਣ ਗਿਆ ਸ਼ੇਰਨੀਆਂ। ਇੱਥੇ ਹੈਗਾ ਕਬੂਤਰੀ, ਤਾਂ ਇਹਦਾ ਬਣਾਤਾ ਆਪਾਂ ਬਹੁਵਚਨ ਕਬੂਤਰੀਆਂ, ਹਨਾ? ਚਲੋ ਅੱਗੇ ਸੱਤਵਾਂ ਪ੍ਰਸ਼ਨ, ਸਹੀ ਸ਼ਬਦ ਜੋੜ ਤੇ ਗੋਲਾ ਲਗਾਓ। ਹੁਣ ਦੇਖੋ, ਇਹ ਤਿੰਨ ਸ਼ਬਦ ਦਿੱਤੇ ਹੋਏ ਆ ਆਪਾਂ ਨੂੰ। ਆਪਾਂ ਪਹਿਲਾਂ ਇਹਨਾਂ ਨੂੰ ਰੀਡ ਕਰਾਂਗੇ, ਪਹਿਲਾਂ ਆਪਾਂ ਇਹਨਾਂ ਨੂੰ ਪੜ੍ਹ ਕੇ ਦੇਖਾਂਗੇ, ਫਿਰ ਜਿਹੜਾ ਆਪਾਂ ਨੂੰ ਸਹੀ ਸ਼ਬਦ ਲੱਗਦਾ ਉਹਦੇ ਤੇ ਆਪਾਂ ਕੀ ਲਗਾ ਦਾਂਗੇ? ਗੋਲਾ ਲਗਾ ਦਾਂਗੇ, ਮਤਲਬ ਉਹਨੂੰ ਸਰਕਲ ਕਰ ਦਾਂਗੇ, ਹਨਾ? ਪਹਿਲੇ ਨੰਬਰ ਤੇ ਲਿਖਿਆ, ਦੇਖੋ, ਪਹਿਲੇ ਨੰਬਰ ਤੇ ਜਿਹੜਾ ਲਿਖਿਆ ਉਹਦੇ ਅਨੁਸਾਰ ਜੇਕਰ ਆਪਾਂ ਸ਼ਬਦ ਨੂੰ ਪੜ੍ਹੀਏ ਤੇ ਇਹ ਬਣ ਗਿਆ ਖੁੜ, ਖੁੜ, ਹਨਾ? ਆ ਬਣ ਗਿਆ ਖੁੱਡ, ਆ ਬਣ ਗਿਆ ਖੂਡ। ਤਾਂ ਫਿਰ ਕਿਹੜਾ ਸਹੀ ਹੋਇਆ? ਦੂਜੇ ਨੰਬਰ ਵਾਲਾ, ਹਨਾ, ਖੁੱਡ। ਅੱਗੇ ਹੈਗਾ ਚੂਹਾ, ਫਿਰ ਹੈਗਾ ਚੂਹਾ, ਇਹ ਹੈਗਾ ਚੂਹਾ। ਤਾਂ ਫਿਰ ਇਹ ਸ਼ਬਦ ਸਹੀ ਹੋ ਗਿਆ। ਦੇਖੋ, ਹਨਾ, ਜਿਵੇਂ ਬੋਲਦੇ ਆ ਆਪਾਂ ਨੂੰ ਪਤਾ ਲੱਗ ਰਿਹਾ ਨਾ ਕਿ ਕਿਹੜੇ ਕਿਹੜੇ ਸ਼ਬਦ ਗਲਤ ਹੈ। ਹੁਣ ਇੱਥੇ ਹੈਗਾ ਮਨੁੱਖ, ਇਹ ਹੋਗਾ ਮਨੂਖ, ਇਹ ਹੋਗਾ ਮਨੂਖ, ਹਨਾ? ਤਾਂ ਇਸ ਕਰਕੇ ਫਿਰ ਪਹਿਲਾ ਸਹੀ ਹੋ ਗਿਆ। ਹੁਣ ਅੱਗੇ ਹੈਗਾ ਸ਼ਹਿਦ, ਇਹ ਬਣ ਗਿਆ ਸਿਹਦ, ਇਹ ਬਣ ਗਿਆ ਸ਼ਹਿਦ। ਤਾਂ ਫਿਰ ਕਿਹੜਾ ਸਹੀ ਹੋਇਆ? ਪਹਿਲੇ ਨੰਬਰ ਵਾਲਾ, ਹਨਾ? ਤਾਂ ਜਦੋਂ ਆਪਾਂ ਕਿਸੇ ਵੀ ਸ਼ਬਦ ਨੂੰ ਸਹੀ ਗਲਤ ਦੇਖਣਾ ਵੀ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਤਾਂ ਆਪਾਂ ਪਹਿਲਾਂ ਉਹਨਾਂ ਨੂੰ ਰੀਡ ਕਰਾਂਗੇ, ਪੜਾਂਗੇ, ਦੇਖਾਂਗੇ ਕਿਵੇਂ ਸਾਊਂਡ ਆ ਰਹੀ ਹੈ। ਜੇ ਸਹੀ ਸਾਊਂਡ ਨਹੀਂ ਆ ਰਹੀ ਤਾਂ ਫਿਰ ਉਹ ਸ਼ਬਦ ਗਲਤ ਹੈ। ਹੁਣ ਅੱਗੇ ਆ ਗਈ ਆਰਟ ਇੰਟੀਗ੍ਰੇਸ਼ਨ ਐਕਟੀਵਿਟੀ, ਜਿਹੜੀ ਕਿ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ, ਹਨਾ, ਕਲਾ ਸੰਬੰਧੀ ਐਕਟੀਵਿਟੀ। ਤਾਂ ਇੱਥੇ ਅੱਠਵੇਂ ਪ੍ਰਸ਼ਨ 'ਚ ਕੀ ਕਰਨਾ ਹੈ? ਹੇਠਾਂ ਦਿੱਤੇ ਖਾਲੀ ਡੱਬੇ ਖਾਲੀ ਡੱਬੇ ਵਿੱਚ ਆਪਣੇ ਘਰ ਦਾ ਚਿੱਤਰ ਬਣਾ ਕੇ ਉਸ ਵਿੱਚ ਰੰਗ ਭਰੋ। ਤੁਸੀਂ ਇੱਥੇ ਆਪਣਾ ਮਨਪਸੰਦ ਦਾ ਜਿਵੇਂ ਘਰ ਬਣਾ ਸਕਦੇ ਹੋ ਤੇ ਆਪਣੇ ਮਨਪਸੰਦ ਦਾ ਕਲਰ, ਰੰਗ ਭਰ ਸਕਦੇ ਹੋ, ਠੀਕ ਹੈ? ਸੋਹਣਾ ਸੋਹਣਾ ਇੱਥੇ ਘਰ ਬਣਾ ਕੇ ਤੁਸੀਂ ਉਹਦੇ ਵਿੱਚ ਰੰਗ ਭਰਨਾ ਇੱਥੇ ਇਸ ਪ੍ਰਸ਼ਨ ਦੇ ਵਿੱਚ। ਅੱਗੇ ਆ ਗਈ ਲਾਈਫ ਸਕਿੱਲਸ ਐਂਡ ਵੈਲਿਊਜ਼, ਹਨਾ? ਨੌਵਾਂ ਪ੍ਰਸ਼ਨ ਹੈ, ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਹੁਣ ਇਹਨਾਂ ਨੇ ਦੇਖੋ ਇੱਕ ਖੁਸ਼ੀ ਵਾਲੀ ਸਮੈਲੀ ਬਣਾਈ ਹੈ, ਇੱਕ ਸੈਡ ਵਾਲੀ ਬਣਾਈ ਹੈ। ਆਪਾਂ ਦੱਸਣਾ ਹੈ ਇਹ ਵਾਕਾਂ ਨੂੰ ਪੜ੍ਹ ਕੇ, ਜੇਕਰ ਤੁਹਾਨੂੰ ਲੱਗਦਾ ਕਿ ਮੈਂ ਇਸ ਵਾਕ ਨੂੰ ਪੜ੍ਹ ਕੇ ਖੁਸ਼ ਹਾਂ, ਹਨਾ, ਮਤਲਬ ਉਹ ਚੀਜ਼ ਤੁਹਾਨੂੰ ਉੱਦਾਂ ਹੁੰਦੀ ਹੈ ਤੁਹਾਡੇ ਨਾਲ, ਤਾਂ ਖੁਸ਼ ਲਿਖ ਦਿਓ, ਨਹੀਂ ਉਦਾਸ। ਹੁਣ ਦੇਖੋ, ਇਹਨਾਂ ਨੇ ਪਹਿਲੇ ਦੋ ਕਰਕੇ ਦੱਸੇ ਹੈ। ਜਦੋਂ ਤੁਹਾਨੂੰ ਨਵੇਂ ਕੱਪੜੇ ਮਿਲਦੇ ਹਨ ਤਾਂ ਦੇਖੋ ਸਾਰਿਆਂ ਨੂੰ ਖੁਸ਼ੀ ਮਿਲਦੀ ਹੈ, ਤਾਂ ਇਸ ਕਰਕੇ ਸਮਾਈਲੀ ਕਿਹੜੀ ਲੱਗ ਗਈ ਇੱਥੇ? ਖੁਸ਼ੀ ਵਾਲੀ। ਜਦੋਂ ਤੁਸੀਂ ਦੁਖੀ ਹੁੰਦੇ ਹੋ ਤਾਂ ਫਿਰ ਤੁਸੀਂ ਸੈਡ ਹੁੰਦੇ ਹੋ, ਹਨਾ, ਤਾਂ ਫਿਰ ਇੱਥੇ ਉਦਾਸ ਵਾਲੀ ਸਮਾਈਲੀ ਲਗਾਤੀ। ਹੁਣ ਤੀਜੇ 'ਚ ਆਪਾਂ ਖੁਦ ਲਗਾਉਣਾ ਹੈ, ਜਦੋਂ ਤੁਸੀਂ ਆਪਣੀਆਂ ਚੀਜ਼ਾਂ ਨੂੰ ਸਾਂਝਾ ਕਰਦੇ ਹੋ। ਹੁਣ ਦੇਖੋ, ਕਈਆਂ ਨੂੰ ਤਾਂ ਖੁਸ਼ੀ ਮਿਲਦੀ ਹੈ, ਕਈ ਛੋਟੇ ਬੱਚੇ ਆ ਜਿਹੜੇ ਇਹ ਸੋਚਦੇ ਆ ਕਿ ਮੈਂ ਕਿਸੇ ਨੂੰ ਆਪਣੀ ਚੀਜ਼ ਦੇਵਾਂ ਨਾ, ਕਿਸੇ ਨਾਲ ਸਾਂਝੀ ਨਾ ਕਰਾਂ, ਤਾਂ ਫਿਰ ਉਹ ਸੈਡ ਵੀ ਬਣਾ ਸਕਦੇ ਆ, ਹਨਾ? ਤੇ ਜਿਹੜੇ ਦੇ ਕੇ ਖੁਸ਼ ਹੁੰਦੇ ਆ, ਇੱਕ ਦੂਜੇ ਦੀ ਮਦਦ ਕਰਕੇ ਖੁਸ਼ ਹੁੰਦੇ, ਇੱਕ ਚੀਜ਼ ਦੂਜੇ ਨਾਲ ਚੀਜ਼ ਸਾਂਝੀ ਕਰਕੇ ਖੁਸ਼ ਹੁੰਦੇ ਆ, ਉਹ ਖੁਸ਼ ਦੀ ਸਮਾਈਲੀ ਬਣਾ ਸਕਦੇ ਆ।
ਅੱਗੇ ਚੌਥਾ, ਜਦੋਂ ਤੁਸੀਂ ਬਿਮਾਰ ਹੁੰਦੇ ਹੋ। ਤਾਂ ਦੇਖੋ, ਜਦੋਂ ਤੁਸੀਂ ਬਿਮਾਰ ਹੁੰਦੇ ਹੋ ਤਾਂ ਫਿਰ ਸੈਡ ਹੀ ਹੁੰਦੇ ਹੋ, ਫਿਰ ਉਦਾਸ ਹੁੰਦੇ ਹੋ, ਇਸ ਕਰਕੇ ਉਦਾਸ ਵਾਲੀ ਸਮਾਈਲੀ ਬਣਾਤੀ ਆਪਾਂ ਇੱਥੇ। ਪੰਜਵੇਂ ਨੰਬਰ ਤੇ, ਜਦੋਂ ਤੁਸੀਂ ਸਕੂਲ ਜਾਂਦੇ ਹੋ। ਹੁਣ ਇਹਦੇ ਵਿੱਚ ਵੀ ਕੀ ਆ ਕਿ ਕੁਝ ਬੱਚੇ ਤਾਂ ਸਕੂਲ ਜਾ ਕੇ ਖੁਸ਼ ਹੁੰਦੇ ਆ ਔਰ ਕਈਆਂ ਦਾ ਸਕੂਲ ਜਾਣ ਨੂੰ ਮਨ ਨਹੀਂ ਕਰਦਾ, ਪੜ੍ਹਨ ਨੂੰ ਮਨ ਨਹੀਂ ਕਰਦਾ, ਹਨਾ? ਤਾਂ ਇਸ ਕਰਕੇ ਤੁਸੀਂ ਆਪਣੇ ਅਨੁਸਾਰ ਇੱਥੇ ਸਮਾਈਲੀ ਬਣਾ ਸਕਦੇ ਹੋ। ਵੈਸੇ ਤਾਂ ਤੁਹਾਨੂੰ ਖੁਸ਼ੀ ਵਾਲੀ ਬਣਾਉਣੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਸਕੂਲ ਨਹੀਂ ਜਾਓਗੇ ਤਾਂ ਫਿਰ ਤੁਹਾਨੂੰ ਨੌਲੇਜ ਨਹੀਂ ਮਿਲੂਗੀ, ਗਿਆਨ ਨਹੀਂ ਮਿਲੂਗਾ, ਤੁਸੀਂ ਅੱਗੇ ਕਿਵੇਂ ਵਧੋਗੇ, ਆਪਣੀ ਜ਼ਿੰਦਗੀ ਦੇ ਵਿੱਚ ਸਫਲ ਕਿਵੇਂ ਹੋਵੋਗੇ, ਹਨਾ? ਫਿਰ ਜਦੋਂ ਤੁਸੀਂ ਸਕੂਲ ਤੋਂ ਵਾਪਸ ਘਰ ਜਾਂਦੇ ਹੋ, ਤਾਂ ਇੱਥੇ ਤਾਂ ਸਾਰੇ ਖੁਸ਼ ਹੀ ਹੁੰਦੇ ਆ। ਜਦੋਂ ਛੁੱਟੀ ਮਿਲ ਜਾਂਦੀ ਹੈ ਸਕੂਲੋਂ, ਫਿਰ ਛੁੱਟੀ ਹੋ ਕੇ ਜਦੋਂ ਤੁਸੀਂ ਘਰ ਜਾਂਦੇ ਹੋ, ਹਨਾ, ਤਾਂ ਫਿਰ ਸਾਰੇ ਖੁਸ਼ ਹੁੰਦੇ ਆ ਕਿ ਅਸੀਂ ਹੁਣ ਘਰ ਪਹੁੰਚ ਜਾਂਗੇ। ਠੀਕ ਹੈ ਬੇਟਾ? ਚਲੋ, ਇਹ ਸੀਗਾ ਤੁਹਾਡੇ ਪਾਠ ਪਹਿਲਾ ਸਾਡਾ ਘਰ ਦਾ ਪਿਛਲਾ ਅਭਿਆਸ ਕਾਰਜ। ਉਮੀਦ ਹੈ ਕਿ ਸਭ ਨੂੰ ਸਮਝ ਆ ਗਈ ਹੋਊਗੀ। ਜਿਹੜੇ ਵੀ ਬੱਚੇ ਇਸ ਵੀਡੀਓ ਤੋਂ ਮਦਦ ਲੈਣਾ ਚਾਹੁੰਦੇ ਹੋ, ਤੁਸੀਂ ਮਦਦ ਲੈ ਸਕਦੇ ਹੋ। ਕੋਈ ਵੀ ਕਿਸੇ ਨੂੰ ਕੋਈ ਡਾਊਟ ਹੋਇਆ, ਕੋਈ ਵੀ ਸਮੱਸਿਆ ਹੋਈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਜ਼ਰੂਰ ਜਵਾਬ ਦੇਵਾਂਗੀ। ਧੰਨਵਾਦ।